ਸਰ, ਮੈਂ ਇੱਕ ਲੜਕਾ ਹੈ ਮੇਰੇ ਜਿਹੜਾ ਗੁਆਂਢ 'ਚ ਰਹਿੰਦਾ ਹੈ, 9 ਸਾਲ ਤੋਂ ਮੇਰੇ ਨਾਲ ਰਿਲੇਸ਼ਨ ਦੇ ਵਿੱਚ ਹੈਗਾ ਸੀ। ਪੂਰੀ ਫੈਮਿਲੀ ਨੂੰ ਸਾਡੇ ਰਿਲੇਸ਼ਨ ਦੇ ਬਾਰੇ ਪਤਾ ਸੀ, ਠੀਕ ਹੈ। ਹੁਣ ਸਿਰਫ ਵੇਖੋ, ਮੈਂ ਥਾਣਿਆਂ ਦੇ ਵੀ ਇੰਨੇ ਚੱਕਰ ਲਗਾ ਰਹੀ ਹਾਂ, ਇੰਨਾ ਮੈਂ ਬਹੁਤ ਚੱਕਰ ਲਗਾਏ ਆ, ਬਹੁਤ ਜ਼ਿਆਦਾ ਪਰੇਸ਼ਾਨ ਹੋਈ ਹਾਂ ਮੈਂ। ਕਿਸੇ ਨੇ ਵੀ ਮੇਰੀ ਸੁਣਵਾਈ ਨਹੀਂ ਕੀਤੀ। ਪਹਿਲੀ ਗੱਲ ਤੇ ਪਰਚੇ ਹੀ ਬਹੁਤ ਲੇਟ ਕੀਤੇ ਆ ਇਹਨਾਂ ਨੇ। ਹੁਣ ਜੇ ਪਰਚੇ ਕੀਤੇ ਵੀ ਹੈ ਤੇ ਇੱਕ ਮਹੀਨੇ ਤੋਂ ਉੱਪਰ ਹੋ ਗਿਆ, ਇਹਨਾਂ ਨੇ ਅਰੈਸਟ ਹੀ ਨਹੀਂ ਪਾਈ ਕਿਸੇ ਇੱਕ ਵੀ ਪਰਸਨ ਦੀ।
ਕਾਹਦਾ ਪਰਚਾ ਕਰਾਇਆ ਸੀ?
ਪਰ ਸਰ 376 ਦਾ ਪਰਚਾ ਹੋਇਆ। ਦੇਖੋ, ਇੱਕ ਤੇ ਮੇਰੇ ਨਾਲ ਖਿਲਵਾੜ ਕਰਦਾ ਰਿਹਾ, ਉੱਪਰੋਂ ਜਦੋਂ ਸ਼ਾਦੀ ਦੀ ਗੱਲ ਕੀਤੀ ਹੈ ਤੇ ਉਹਨਾਂ ਨੇ ਮੇਰੀ ਜਾਤੀ ਨੂੰ ਨੀਵੀਂ ਜਾਤੀ ਕਹਿ ਕੇ ਕਿ ਤੁਸੀਂ ਐਸਸੀ ਕਾਸਟ ਤੋਂ ਬਿਲੋਂਗ ਕਰਦੇ ਹੋ, ਅਸੀਂ ਠਾਕੁਰ ਹੁੰਦੇ ਹਾਂ, ਅਸੀਂ ਮੈਰਿਜ ਨਹੀਂ ਕਰਵਾ ਸਕਦੇ।
ਕਿੱਥੋਂ ਦਾ ਰਹਿਣ ਵਾਲਾ ਲੜਕਾ?
ਇੱਥੇ ਲੋਹਗੜ੍ਹ ਗੇਟ ਦਾ ਹੈਗਾ ਸਰ ਲੜਕਾ ਵੀ, ਠੀਕ ਹੈ। ਮੈਨੂੰ ਇਨਸਾਫ ਦਿਲਵਾਇਆ ਜਾਵੇ। ਹਾਂ, ਮੈਨੂੰ ਮੇਰੀ ਭੈਣ ਵਰਗੇ ਹੈ।
ਕਿੰਨੀ ਦੇਰ ਤੋਂ ਰਿਲੇਸ਼ਨ ਸੀ ਤੁਹਾਡੇ?
9 ਸਾਲ ਤੋਂ ਰਿਲੇਸ਼ਨ 'ਚ ਸੀ ਸਰ। ਮੈਨੂੰ ਫਿਰ ਸ਼ਰੂਤੀ ਮੈਮ ਬਾਰੇ ਕਿਸੇ ਨੇ ਦੱਸਿਆ, ਮੈਂ ਸ਼ਰੂਤੀ ਮੈਮ ਕੋਲ ਅੱਜ ਗਈ ਹਾਂ। ਮੈਨੂੰ ਇਹਨਾਂ ਤੋਂ ਬਹੁਤ ਆਸਾਂ ਉਮੀਦਾਂ ਕਿ ਮੈਨੂੰ ਇਨਸਾਫ ਦਿਲਵਾਉਣਗੇ।
ਤੇ ਥਾਣਾ ਡੀ ਡਿਵੀਜ਼ਨ ਐਸਐਚਓ ਸਾਹਿਬ
ਥਾਣਾ ਡੀ ਡਿਵੀਜ਼ਨ ਦੇ ਵਿੱਚ।
ਐਸਐਚਓ ਸਾਹਿਬ ਨੂੰ ਮਿਲਣਗੇ ਤੇ ਕੀ ਵਿਸ਼ਵਾਸਨ ਦਵਾਇਆ ਗਿਆ ਉਹਨਾਂ ਨੇ?
ਹਾਂਜੀ, ਐਸਐਚਓ ਸਾਹਿਬ ਇੱਥੇ ਹੈਗੇ ਸੀ, ਰਣਜੀਤ ਐਸਐਚਓ ਸਾਹਿਬ ਹੈਗੇ ਸੀ, ਠੀਕ ਹੈ। ਉਹਨਾਂ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ। ਹੋਰ ਮੈਨੂੰ ਉਹਨਾਂ ਨੇ ਪ੍ਰੈਸ਼ਰਾਈਜ਼ਰ ਕੀਤਾ ਕਿ ਜੇ ਪਰਚੇ ਕਰਵਾਉਣਗੇ, ਵਕੀਲ ਬਾਅਦ ਚ ਬਹੁਤ ਨੰਗਿਆਂ ਕਰਦੇ ਹੁੰਦੇ ਆ, ਤੂੰ ਇਸ ਤਰ੍ਹਾਂ ਦਾ ਕੁਛ ਨਾ ਕਰਵਾਈ।
ਅੱਛਾ,
ਮੈਂ ਹੁਣ ਸ਼ਰੂਤੀ ਮੈਮ ਕੋਲ ਆਈ ਹਾਂ।
ਤੇ ਅੱਜ ਕਿਹੜੇ ਐਸਐਚਓ ਸਾਹਿਬ ਨੂੰ ਮਿਲੇ ਤੁਸੀਂ?
ਅੱਜ ਰੋਬਿਨ ਸਰ ਮਿਲੇ ਆ, ਉਹਨਾਂ ਨੇ ਮੇਰੀ ਗੱਲ ਸੁਣੀ ਹੈ। ਦੇਖੋ, ਹੁਣ ਉਹਨਾਂ ਤੋਂ ਵੀ ਮੈਂ ਉਹੀ ਉਮੀਦ ਕਰਦੀ ਹਾਂ ਕਿ ਮੇਰੀ ਹੈਲਪ ਕਰਨ ਤੇ ਮੈਨੂੰ ਇਨਸਾਫ ਦਿਲਵਾਉਣ।
ਤੇ ਜੇ ਨਾ ਇਨਸਾਫ ਦਵਾਇਆ ਗਿਆ, ਅਗਲਾ ਸਟੈਪ ਕੀ ਹੋਏਗਾ ਤੁਹਾਡਾ?
ਨਾ ਇਨਸਾਫ ਦਿਲਵਾਇਆ ਗਿਆ, ਦੇਖੋ ਸਰ, ਮੈਂ ਫਿਰ ਕੀ, ਮੈਂ ਸੁਸਾਈਡ ਕਰ ਲਾਂ, ਫਿਰ ਮੈਨੂੰ ਇਨਸਾਫ ਨਹੀਂ ਮਿਲੇਗਾ। ਤੇ ਇੱਕ ਤੇ ਮੇਰੀ ਜਾਤੀ ਨੂੰ, ਮਤਲਬ ਮੈਂ ਬਹੁਤ ਗਲਤ ਜਾਤੀ ਦੇ ਵਿੱਚ ਪੈਦਾ ਹੋ ਗਈ ਹਾਂ। ਇੱਕ ਤੇ ਮੇਰੀ ਜਾਤੀ ਦੇ ਪਹਿਲਾਂ ਮੇਰੇ ਨਾਲ ਰਿਲੇਸ਼ਨ ਬਣਾਉਂਦੇ ਰਹੇ, ਮੇਰੇ ਨਾਲ ਰਹਿੰਦੇ ਰਹੇ, ਹੁਣ ਮੈਨੂੰ ਕਹਿ ਰਹੇ ਆ ਕਿ ਤੇਰੀ ਜਾਤੀ ਛੋਟੀ ਆ, ਅਸੀਂ ਤੇਰੇ ਕਰਕੇ ਤਾਂ ਕਰਕੇ ਮੈਰਿਜ ਨਹੀਂ ਕਰ ਸਕਦੇ। ਦੇਖੋ, ਮੈਂ ਤੇ ਇਹੋ ਹੀ ਕਵਾਂਗੀ ਕਿ ਮੈਨੂੰ ਇਨਸਾਫ ਦਿਲਵਾਇਆ ਜਾਏ। ਹੁਣ ਮੈਨੂੰ ਸ਼ਰੂਤੀ ਮੈਮ ਤੋਂ ਵੀ ਬਹੁਤ ਉਮੀਦ ਹੈ ਕਿ ਮੈਂ ਇਹਨਾਂ ਕੋਲ ਗਈ ਹਾਂ, ਮੇਰੀ ਸਿਸਟਰ ਵਾਂਗ ਹੈਗੇ ਆ ਕਿ ਮੈਨੂੰ ਮੈਮ ਪਲੀਜ਼ ਇਨਸਾਫ ਦਿਲਵਾਇਆ ਜਾਏ।
ਅੱਛਾ।
ਮੈਂ ਸ਼ਰੂਤੀ ਵਿਜ, ਮਹਿਲਾ ਮੋਰਚਾ ਪ੍ਰੈਜ਼ੀਡੈਂਟ, ਭਾਰਤੀ ਜਨਤਾ ਪਾਰਟੀ। ਮੇਰੀ ਇਹ ਭੈਣ ਮੇਰੇ ਕੋਲ ਆਈ ਹੈ ਕਿ ਪਹਿਲੇ ਤੇ ਮੈਂ ਤੁਹਾਡਾ ਚੈਨਲ ਦੇਖ ਰਹੇ ਸਭ ਕੋ ਪੁੱਛਣਾ ਚਾਹਾਂਗੀ ਕਿ ਅਨੁਸੂਚਿਤ ਜਾਤੀ 'ਚ ਪੈਦਾ ਹੋਣਾ ਕੋਈ ਪਾਪ ਹੈ? ਕਿਉਂ ਅੱਜ ਮੇਰੀ ਭੈਣ ਨੂੰ ਮਹੀਨਾ ਹੋ ਗਿਆ FIR ਦਰਜ ਕਰਾਏ ਹੋਏ ਨੂੰ। ਇਸ ਕਰਕੇ ਪਹਿਲੇ ਲੜਕਾ ਉਹਦੇ ਨਾਲ ਸਰੀਰਕ ਸੰਬੰਧ ਬਣਾਉਂਦਾ ਹੈ। 9 ਸਾਲ ਤੁਹਾਨੂੰ ਪਤਾ ਨਹੀਂ ਲੱਗਦਾ ਕਿ ਉਹ ਅਨੁਸੂਚਿਤ ਜਾਤੀ ਤੇ ਪੈਦਾ ਹੋਈ ਹੈ? 9 ਸਾਲ ਤੋਂ ਬਾਅਦ ਜਦੋਂ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦੀ, ਉਹ ਕਹਿੰਦੀ ਹੈ, ਘਰ ਦੇ ਸਾਰਿਆਂ ਨੂੰ ਪਤਾ ਹੁੰਦਾ ਹੈ ਕਿ ਕੁੜੀ ਦੇ ਨਾਲ ਵਿਆਹ ਹੋਣਾ ਹੈ। ਜਦੋਂ ਉਹਦੇ ਘਰ ਦੇ ਵਿਆਹ ਕਰਨ ਲਈ ਕਹਿੰਦੇ ਨੇ ਕਿ ਬੱਚਿਆਂ ਦਾ ਵਿਆਹ ਕਰ ਦਿੱਤਾ ਜਾਏ, ਤੇ ਕਹਿੰਦੇ ਨੇ ਕਿ ਅਸੀਂ ਇਸ ਜਾਤੀ 'ਚ ਵਿਆਹ ਨਹੀਂ ਕਰਨਾ। ਕੀ ਗੱਲ, ਕੋਈ ਗੁਨਾਹ ਹੈ ਅਨੁਸੂਚਿਤ ਜਾਤੀ 'ਚ ਪੈਦਾ ਹੋਣਾ? ਪੰਜਾਬ 'ਚ ਕੋਈ ਗੁਨਾਹ ਹੈ ਅਨੁਸੂਚਿਤ ਜਾਤੀ 'ਤੇ ਪੈਦਾ ਹੋਣਾ? ਉਸ ਤੋਂ ਬਾਅਦ ਮੇਰੀ ਭੈਣ ਥਾਣੇ ਆਂਦੀ ਹੈ, ਐਸਐਚਓ ਵੀ ਉਹਨੂੰ ਧਮਕਾਉਂਦਾ ਹੈ। ਬੜੀ ਮੁਸ਼ਕਲ ਉਹਦੇ ਘਰ ਦੇ ਥਾਣੇ 'ਚ ਕੰਪਲੇਂਟ ਪਾ ਕੇ ਕਿ ਆਪਣੀ FIR ਦਰਜ ਕਰਵਾਉਂਦੇ ਨੇ। ਬੜੀ ਮੁਸ਼ਕਲ FIR ਉਹਨਾਂ ਦੀ ਦਰਜ ਹੁੰਦੀ ਹੈ। ਉਸ ਤੋਂ ਬਾਅਦ ਮਹੀਨਾ ਹੋ ਜਾਂਦਾ ਹੈ, ਕਿਸੇ ਨੂੰ ਵੀ ਅੱਜ ਤੱਕ ਰਿਹਾ ਨਹੀਂ ਕੀਤਾ ਜਾਂਦਾ। ਕਿਉਂ ਨਹੀਂ ਕੀਤਾ ਜਾਂਦਾ? ਕਿਉਂਕਿ ਉਹ ਅਨੁਸੂਚਿਤ ਜਾਤੀ 'ਚ ਪੈਦਾ ਹੋਈ ਹੈ, ਉਹਦਾ ਗੁਨਾਹ ਹੈ, ਇਸ ਕਰਕੇ ਨਹੀਂ ਕੀਤਾ ਜਾਂਦਾ। ਪੰਜਾਬ 'ਚ ਕਿਸੇ ਵੀ ਮਹਿਲਾ ਨੂੰ ਕੋਈ ਵੀ ਪ੍ਰੋਬਲਮ ਹੋਏਗੀ, ਭਾਰਤੀ ਜਨਤਾ ਪਾਰਟੀ ਉਹਦੇ ਨਾਲ ਖੜੀ ਰਹੇਗੀ। ਮੈਂ ਆਪਣੀ ਭੈਣ ਦੇ ਨਾਲ ਖੜੀ ਰਵਾਂਗੀ। ਮੈਂ ਆਪਣੀ ਭੈਣ ਨੂੰ ਪੂਰਾ ਆਸ਼ਵਾਸਨ ਦਿਲਾਉਂਦੀ ਹਾਂ ਕਿ ਮੈਂ ਉਹਨੂੰ ਪੂਰਾ ਦੇ ਪੂਰੇ ਸਾਰੇ ਅੰਦਰ ਕਰਾ ਕੇ ਹੀ ਰਵਾਂਗੀ ਔਰ ਉਹਨੂੰ ਇਨਸਾਫ ਦਿਲਵਾ ਕੇ ਹੀ ਰਵਾਂਗੀ। ਮੈਂ ਐਸਐਚਓ ਨੂੰ ਵੀ ਕਿਹਾ ਹੈ ਕਿ ਮੇਰੀ ਭੈਣ ਨੂੰ ਇਨਸਾਫ ਦਿਲਵਾਇਆ ਜਾਏ। ਜੇ ਮੇਰੀ ਭੈਣ ਦੇ ਜਿਹੜੇ ਵੀ ਕੰਪਲੇਂਟ ਨੇ, ਚਾਰ ਜਣਿਆਂ ਦੇ ਅੰਦਰ ਕੰਪਲੇਂਟ ਦਰਜ ਹੈਗੀ ਹੈ, ਜੇ ਕੰਪਲੇਂਟ ਵਾਲੇ ਨਹੀਂ ਫੜੇ ਜਾਂਦੇ ਸਰ ਕੋਲ, ਤੇ ਮੈਂ 14 ਤਰੀਕ ਨੂੰ, ਕਿਉਂਕਿ ਬਾਬਾ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਹੈ, ਉਹ ਮੈਂ ਇਸ ਤਰ੍ਹਾਂ ਹੀ ਮਨਾਵਾਂਗੀ, ਕਿਉਂਕਿ ਇਹ ਬਾਬਾ ਭੀਮ ਰਾਓ ਜੀ ਦੇ ਅਨੁਯਾਈ ਨੇ ਤੇ ਮੈਂ ਬਾਬਾ ਭੀਮ ਰਾਓ ਅੰਬੇਦਕਰ ਜੀ ਦੇ ਸਾਹਮਣੇ ਧਰਨਾ ਲਾ ਕੇ ਆਪਣੀ ਭੈਣ ਨੂੰ ਇਨਸਾਫ ਦਿਲਵਾਵਾਂਗੀ। ਔਰ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਵੀ ਇਹ ਉਮੀਦ ਕਰਾਂਗੀ ਕਿ ਮਹਿਲਾਵਾਂ ਦੇ ਤੋਂ ਉਹ ਹਮੇਸ਼ਾ ਦੋਗਲੀ ਰਾਜਨੀਤੀ ਕਰਦੇ ਨੇ, ਮਹਿਲਾਵਾਂ ਨੂੰ ਵੋਟ ਬੈਂਕ ਸਮਝਦੇ ਨੇ। ਮਹਿਲਾਵਾਂ ਨੂੰ ਵੋਟ ਬੈਂਕ ਬਿਲਕੁਲ ਨਾ ਸਮਝਿਆ ਜਾਵੇ। ਮਹਿਲਾਵਾਂ ਨਾਲ ਭਾਰਤੀ ਜਨਤਾ ਪਾਰਟੀ ਖੜੀ ਰਹੇਗੀ ਔਰ ਭਾਰਤੀ ਜਨਤਾ ਪਾਰਟੀ ਦਾ ਮਹਿਲਾ ਮੋਰਚਾ 14 ਤਰੀਕ ਨੂੰ ਬਾਬਾ ਭੀਮ ਰਾਓ ਅੰਬੇਦਕਰ ਜੀ ਦੇ ਸਾਹਮਣੇ ਬੈਠੇਗਾ ਔਰ ਆਪਣੀ ਭੈਣ ਨੂੰ ਇਨਸਾਫ ਦਿਲਵਾ ਕੇ ਹੀ ਰਹੇ।
ਪਰਚਾ ਦਰਜ ਹੋਇਆ ਸੀ ਮਹੀਨਾ ਪਹਿਲੇ।
ਹਾਂਜੀ, ਇੱਕ ਸਾਡੇ ਪਰਚਾ ਦਾ 376 SC act ਦਾ ਪਰਚਾ ਦਰਜ ਹੋਇਆ ਵਾ ਜੀ। ਤਫਤੀਸ਼ ਆਪਣੀ ਜਿਹੜੀ ਸਾਡੇ ਕੋਲ ਚੱਲ ਰਹੀ ਹੈ, ਉਹਦੇ ਵਿੱਚ ਸੰਬੰਧੀ ਲੜਕੀ ਅੱਜ ਪੇਸ਼ ਹੋਈ ਸੀ ਆ ਕੇ, ਤੇ ਆਪਾਂ ਜਲਦ ਤੋਂ ਜਲਦ ਜਿਹੜੇ ਕਿ ਹੈਗੇ ਇਹਦੇ ਵਿੱਚ ਅਕਿਊਜ਼ ਉਹਨਾਂ ਨੂੰ ਫੜਾਂਗੇ।
ਸਰ, ਕਿੰਨੇ ਜਾਣੇ ਪਰਚੇ ਦੇ ਵਿੱਚ?
ਚਾਰ ਅਕਿਊਜ਼ਡ ਹੈਗੇ ਉਸ ਦੇ ਵਿੱਚ।
ਤੇ ਤੁਹਾਡੇ ਵੱਲੋਂ ਸਰ ਕਿੱਦਾਂ ਵੈਰੀਫਾਈ ਕਰ ਰਹੇ ਕੀਤਾ ਜਾ ਰਿਹਾ?
ਆਪਾਂ ਆਇਡੈਂਟੀਫਾਈ ਕਰਕੇ ਜਿਹੜੀ ਉਹਨੂੰ ਜਿੱਥੇ ਜਿੱਥੇ ਰਹਿੰਦੇ ਉਹਨਾਂ ਦੇ ਘਰ ਰੇਡ ਕਰਕੇ ਆਪਾਂ ਕੋਸ਼ਿਸ਼ ਕਰ ਰਹੇ ਉਹਨਾਂ ਨੂੰ ਫੜਨ ਦੀ।
ਉਹ ਰੇਡ ਕੀਤੀ ਵੀ ਜਾ ਰਹੀ?
ਬਿਲਕੁਲ ਜੀ, ਬਿਲਕੁਲ ਜੀ।